ਅੱਜ ਬੱਤੀ ਤੇਤੀ ਦਿਨ ਹੋ ਗਏ, ਰੋਜ਼ ਐਂ ਲੱਗਦਾ ਵੀ ਅੱਜ ਇੰਤਜ਼ਾਰ ਖਤਮ ਹੋ ਜਾਊਗਾ। ਇੱਕ ਉਮੀਦ ਹੁੰਦੀ ਹੈ। ਇੱਕ ਤਰੀਕ ਦੀ ਗੱਲ ਸੀ, ਅੱਜ ਵੇਖ ਲਓ ਤੁਸੀਂ ਅਗਲੇ ਮਹੀਨੇ ਦੀ ਦੋ ਤਰੀਕ ਅੱਜ ਸ਼ਾਇਦ। ਕਈ ਵਾਰੀ ਸੋਚਦਾ ਹੁੰਦਾ, ਇਨਸਾਨ ਆਪਦਾ ਇੱਕ ਅਲੱਗ ਪਲਾਨ ਬਣਾਉਂਦਾ, ਪਰ ਉੱਪਰ ਵਾਲੇ ਨੇ ਇੱਕ ਅਲੱਗ ਪਹਿਲੇ ਪਲਾਨ ਬਣਾ ਰੱਖਿਆ ਹੁੰਦਾ। ਅਤੇ ਹਰ ਹਨੇਰੇ ਬਾਅਦ ਦਿਨ ਵੀ ਚੜ੍ਹਦਾ। ਇਸੇ ਉਮੀਦ ਦੇ ਵਿੱਚ ਆਪਾਂ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ। ਅਗਾਂਹ ਉੱਪਰ ਵਾਲੇ ਨੂੰ ਪਤਾ ਹੈ ਕੀ ਹੋਣਾ, ਕੀ ਨਹੀਂ ਹੋਣਾ। ਹਰ ਨਵੀਂ ਸਵੇਰ ਇੱਕ ਨਵੀਂ ਉਮੀਦ ਲੈ ਕੇ ਆਉਂਦੀ ਹੈ ਅਤੇ ਮੈਨੂੰ ਪੂਰੀ ਉਮੀਦ ਹੈ ਵੀ ਬਹੁਤ ਜਲਦੀ ਉਹ ਸਵੇਰ ਆਊਗੀ ਜਿੱਦਣ ਸਾਡਾ ਇੰਤਜ਼ਾਰ ਜਿਹੜਾ ਖਤਮ ਹੋਊਗਾ। ਨਾਲ ਨਾਲ ਕੋਸ਼ਿਸ਼ ਕਰਦੇ ਹਾਂ ਪਹਿਲਾਂ ਤਰ੍ਹਾਂ video ਬਣਾਉਣ ਦੀ, ਉਹਦੇ ਨਾਲ ਥੋੜ੍ਹਾ ਜਿਹਾ ਮਾਇੰਡ ਬੰਦੇ ਦਾ ਹੋਰ ਪਾਸੇ ਲੱਗ ਜਾਂਦਾ, ਥੋੜ੍ਹਾ ਜਿਹਾ ਜੀਅ ਲੱਗਣ ਲੱਗ ਜਾਂਦਾ। ਇਨਸਾਨ ਭਾਵੇਂ ਬਾਹਰੋਂ ਜ਼ਾਹਿਰ ਨਾ ਕਰੇ, ਪਰ ਅੰਦਰੋਂ ਕਿੰਨਾ ਦੁਖੀ ਹੁੰਦਾ ਇਹ ਉਹੀ ਜਾਣਦਾ। ਜਦੋਂ ਮਾੜੀ ਜਿਹੀ ਵੀ ਬਾਰੀ ਖੜਕਦੀ ਹੈ, ਐਂ ਲੱਗਦਾ ਵੀ ਇੰਤਜ਼ਾਰ ਖਤਮ ਹੋ ਗਿਆ। ਕਈ ਵਾਰੀ ਰਾਤ ਨੂੰ ਵੀ ਉੱਠ ਉੱਠ ਵੇਖੀਦਾ। ਬਸ ਉਮੀਦ ਹੈ ਅਤੇ ਇਹੀ ਆਸ ਹੈ ਵੀ ਜਲਦੀ ਜਿਹੜਾ ਇੰਤਜ਼ਾਰ ਹੈ ਉਹ ਖਤਮ ਹੋਊਗਾ। ਬਾਕੀ ਹੁਣ ਆਪਾਂ ਹੌਲੀ ਹੌਲੀ ਪਾਇਆ ਕਰਾਂਗੇ video, ਕਰਦੇ ਹਾਂ ਸ਼ੁਰੂ। ਕੁਛ video ਮੇਰੇ ਕੋਲ ਪਹਿਲਾਂ ਦੀਆਂ ਪਈਆਂ, ਕੁਛ ਆਪਾਂ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਬਣਾਉਣ ਦੀ। ਅਤੇ ਬਾਕੀ ਸਾਰਿਆਂ ਕੋਲੇ ਫੋਟੋਆਂ ਹੈਗੀਆਂ ਹੀ ਹੈ, video ਵੀ ਹੈਗੀਆਂ। ਅਤੇ ਪਲੀਜ਼ ਜੇ ਕਿਸੇ ਨੂੰ ਕੁਛ ਵੀ ਪਤਾ ਲੱਗਦਾ, ਮੇਰਾ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ ਫੋਨ ਕਰਿਓ ਜ਼ਰੂਰ। ਅਤੇ ਫੋਟੋ ਵੀ ਤੁਹਾਡੇ ਕੋਲ ਹੈਗੀ ਹੈ, ਸਾਰਿਆਂ ਨੂੰ ਪਤਾ ਲੱਗ ਜੂਗਾ video ਤੋਂ, ਫੋਟੋ ਤੋਂ। ਜੇ ਕਿਸੇ ਨੂੰ ਕੁਛ ਵੀ ਪਤਾ ਲੱਗਦਾ ਤਾਂ ਪਲੀਜ਼ ਮੈਨੂੰ ਫੋਨ ਜ਼ਰੂਰ ਕਰਿਓ। ਇਹ ਜ਼ਿੰਦਗੀ ਬਹੁਤ ਛੋਟੀ ਹੈ ਅਤੇ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜੇ। ਬਸ ਸਾਰੇ ਰਲ ਮਿਲ ਕੇ ਰਹੋ, ਪਿਆਰ ਵੰਡੋ, ਵੇਖਦੇ ਹਾਂ ਕੀ ਬਣਦਾ। ਵਾਹਿਗੁਰੂ। ਬਾਕੀ ਚੰਗਾ ਮਾੜਾ ਟਾਈਮ ਬੰਦਿਆਂ ਦੀ ਪਹਿਚਾਣ ਕਰਾਉਣ ਵਾਸਤੇ ਆਉਂਦਾ ਹੁੰਦਾ। ਅਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਮੇਰੇ ਪਿੰਡ ਵਾਲਿਆਂ ਦਾ, ਯਾਰਾਂ ਦੋਸਤਾਂ ਦਾ, ਚਾਚੇ ਤਾਇਆਂ ਦਾ, ਮਾਮਾ ਜੀ ਵਰਗਿਆਂ ਦਾ, ਸਾਰਿਆਂ ਦਾ, ਸਾਡੇ ਰਿਸ਼ਤੇਦਾਰਾਂ ਦਾ, ਭੂਆ ਜੀ ਵਰਗਿਆਂ ਦਾ, ਜਿਨ੍ਹਾਂ ਨੇ ਮੈਨੂੰ ਹੌਸਲਾ ਵੀ ਦਿੱਤਾ, ਪੂਰਾ ਸਾਥ ਵੀ ਦਿੱਤਾ। ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਬਾਕੀ ਦੁਨੀਆਂਦਾਰੀ ਹੈ ਇਹ, ਪਰ ਮੇਰੇ ਨਾਲ ਬਾਹਲੇ ਵਾਰੀ ਹੋ ਗਿਆ ਇਹ ਚੀਜ਼ਾਂ, ਤਾਂ ਦਿਲ ਟੁੱਟਦਾ ਹੈ ਬਾਹਲੇ ਵਾਰੀ।
ਤੇ ਇਹੋ ਜਿਹੀਆਂ ਚੀਜ਼ਾਂ ਹੋਈਆਂ, ਆਂਹਦੇ ਹੁੰਦੇ ਨੇ ਉੱਠ ਤੇ ਬੈਠੇ ਨੂੰ ਕੁੱਤਾ ਵੱਢ ਜੇ, ਉਦੋਂ ਵੀ ਮੇਰੇ ਨਾਲ ਭੈੜੀਆਂ ਚੀਜ਼ਾਂ ਹੋਈਆਂ। ਕੀ ਕੁਛ ਬਿਆਨ ਕਰਾਂ ਤੇ ਕੀ ਨਾ ਕਰਾਂ। ਕਈ ਵਾਰੀ ਸੋਚਦਾ ਤਾਂ ਉਦੋਂ ਵੀ ਅੱਖਾਂ 'ਚੋਂ ਅੱਥਰੂ ਆ ਜਾਂਦੇ ਆ। ਚਲੋ, ਇਹ ਜ਼ਿੰਦਗੀ ਹੈ ਤੇ ਪਰਮਾਤਮਾ ਕਰਕੇ ਇਹੋ ਜਿਹੇ ਦਿਨ ਕਿਸੇ ਦੁਸ਼ਮਣ 'ਤੇ ਵੀ ਨਾ ਆਉਣ। ਬਾਕੀ ਭਾਈ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ, ਕੋਸ਼ਿਸ਼ ਕਰਾਂਗਾ ਉਹਨੂੰ ਵੀ ਜਲਦੀ video ਲੈ ਕੇ ਆਇਆ ਕਰੀਏ। ਓਕੇ ਦੋਸਤੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।